ਇਸ ਵੇਲੇ ਵੱਡੀ ਖਬਰ ਆ ਰਹੀ ਹੈ, ਖੁੱਡਾ ਲਾਹੌਰਾ ਦੇ ਇੱਕ ਫਾਰਮ ਹਾਊਸ ਵਿੱਚ 40,000 ਦੀ ਲੁੱਟ ਹੋਈ ਹੈ ਤੇ ਪੀੜਤਾਂ ਨਾਲ ਕੁੱਟਮਾਰ ਵੀ ਕੀਤੀ ਗਈ ਹੈ। 3 ਪੀੜਤ P.G.I. ਵਿੱਚ ਭਰਤੀ ਨੇ। ਦਰਅਸਲ ਖੁੱਡਾ ਲਾਹੌਰਾ ਦੇ ਭੁੱਲਰ ਫਾਰਮ ਵਿੱਚ 7-8 ਲੋਕ ਆਏ। ਫਾਰਮ ਹਾਊਸ ਵਿੱਚ ਕਿਰਾਏ ਤੇ ਰਹਿ ਰਹੇ ਬਬਲੂ ਅਤੇ ਮਮਤਾ ਸਮੇਤ ਫਾਰਮ ਹਾਊਸ ਦੀ ਰਖਵਾਲੀ ਕਰਨ ਵਾਲੇ ਗਿਆਨ ਸਿੰਘ ਨਾਲ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਲੁੱਟ ਨੂੰ ਅੰਜਾਮ ਦਿੱਤਾ। ਫਾਰਮ ਹਾਊਸ ਦੇ ਅਸਲੀ ਮਾਲਕ ਨਵਾਂਗਾਓ 'ਚ ਰਹਿੰਦੇ ਨੇ। ਪਰਿਵਾਰ ਵਾਲਿਆਂ ਨਾਲ ਕੁੱਟਮਾਰ ਕੀਤੀ ਗਈ। ਖੁੱਡਾ ਲਾਹੌਰਾ ਦੇ ਫਾਰਮ ਹਾਊਸ ਵਿੱਚ 40,000 ਦੀ ਲੁੱਟ ਹੋਈ ਹੈ ਤੇ ਪੀੜਤਾਂ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਨਕਾਬਪੋਸ਼ ਲੁਟੇਰਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ 3 ਪੀੜਤ P.G.I. ਵਿੱਚ ਭਰਤੀ ਨੇ। ਇਸ ਖਬਰ ਦੇ ਸਾਨਾ ਜੁੜ ਚੁੱਕੇ ਸਾਡੀ ਪੱਤਰਕਾਰ ਸ਼ਵੇਤਾ ਸ਼ਰਮਾ। ਸ਼ਵੇਤਾ, ਪੂਰਾ ਮਾਮਲਾ ਜਾਨਣਾ ਚਾਹਾਂਗੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਫਿਲਹਾਲ ਕਾਰਵਾਈ ਵਿੱਚ ਇਹ ਦੇਖਿਆ ਜਾ ਰਿਹਾ ਹੈ ਕਿ ਕਿਹੜਾ ਇਹ ਗੈਂਗ ਹੈ, ਕਿਉਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਕੱਛਾਧਾਰੀ ਗੈਂਗ ਸੀਗਾ ਜਿਨ੍ਹਾਂ ਨੇ ਆਪਣੇ ਸਰੀਰ ਤੇ ਗਰੀਸ ਲਾਈ ਹੋਈ ਸੀ।
ਜੀ
ਕੁਝ ਨਕਾਬਪੋਸ਼ ਸੀਗੇ, ਲੇਕਿਨ ਕੁਝ ਨੇ ਨਕਾਬ ਨਹੀਂ ਪਾਇਆ ਹੋਇਆ ਸੀ। ਇਹ 7-8 ਜਣਿਆਂ ਦਾ ਗੈਂਗ ਸੀ ਜਿਨ੍ਹਾਂ ਨੇ ਤਕਰੀਬਨ 12:30 ਵਜੇ ਸੀਐਲ ਕੈਪਟਨ ਰਾਜਪਾਲ ਦੇ ਫਾਰਮ ਹਾਊਸ ਤੇ ਅਟੈਕ ਕੀਤਾ। ਸਭ ਤੋਂ ਪਹਿਲਾਂ ਉੱਥੇ ਰਖਵਾਲੀ ਕਰ ਰਹੇ ਸੀ, ਜਿਨ੍ਹਾਂ ਨੂੰ ਪਹਿਲੇ ਕੁੱਟਿਆ ਗਿਆ, ਬੰਨਿਆ ਗਿਆ ਤੇ ਇੱਕ ਥਾਂ ਤੇ ਸੁੱਟ ਦਿੱਤਾ ਗਿਆ।
ਜੀ
ਉੱਥੋਂ 6000 ਰੁਪਏ ਲੈ ਕੇ ਇਹ ਲੋਕ ਫਰਾਰ ਹੋਏ ਤੇ ਰਖਵਾਲੀ ਕਰਨ ਵਾਲੇ ਦੀ ਬੀਵੀ ਨੂੰ ਵੀ ਕੁੱਟਿਆ ਗਿਆ ਤੇ ਉਸ ਤੋਂ ਸੋਨੇ ਦੀਆਂ ਬਾਲੀਆਂ, ਪਾਇਲ ਲੈ ਕੇ ਫਰਾਰ ਹੋਏ। ਅੱਗੇ ਜਾਂਦੇ ਹੀ ਜਿਹੜਾ ਅਗਲਾ ਫਾਰਮ ਪੈਂਦਾ ਹੈ, ਗਾਬਾ ਫਾਰਮ, ਉੱਥੇ ਜਾ ਕੇ ਵੀ ਮਾਰ ਕੁਟਾਈ ਕੀਤੀ, ਜਿੱਥੋਂ 1500 ਰੁਪਏ ਲੈ ਕੇ ਤੇ ਮੋਬਾਈਲ ਫੋਨ ਦੇ ਮੈਮਰੀ ਕਾਰਡ ਲੈ ਕੇ ਇਹ ਗੈਂਗ ਜਿਹੜਾ ਨਿਕਲ ਗਿਆ।
ਜੀ
ਜਿੰਨੀ ਦੇਰ 'ਚ ਪੰਜਾਬ ਪੁਲਿਸ ਇਹਨਾਂ ਦੋਨਾਂ ਫਾਰਮਸ ਤੇ ਪਹੁੰਚਦੀ ਹੈ, ਉਨੀ ਦੇਰ 'ਚ ਇਹ ਗੈਂਗ Chandigarh ਦੇ ਇੱਕ ਫਾਰਮ ਵਿੱਚ ਪਹੁੰਚ ਜਾਂਦਾ ਹੈ, ਜਿਹੜਾ ਕਿ ਐਕਸ ਪੰਜਾਬ ਦੇ ਸਾਬਕਾ DIG Bhullar ਦਾ ਫਾਰਮ ਹੈ।
ਜੀ
ਉੱਥੇ ਜਾ ਕੇ ਤਕਰੀਬਨ 40,000 ਕੈਸ਼ ਤੇ ਇੱਕ ਸੋਨੇ ਦਾ ਕੜਾ ਤੇ ਕੁਝ ਹੋਰ ਕੱਪੜੇ ਲੈ ਕੇ ਇਹ ਗੈਂਗ ਫਰਾਰ ਹੋ ਜਾਂਦਾ ਹੈ। ਪੰਜਾਬ ਦੇ ਦੋ ਫਾਰਮ ਹਾਊਸ ਤੇ Chandigarh ਦਾ ਇੱਕ ਫਾਰਮ ਹਾਊਸ ਲੁੱਟਿਆ ਜਾਂਦਾ ਹੈ ਇੱਕ ਹੀ ਰਾਤ ਵਿੱਚ, ਤੇ ਇਹ ਸਾਰਾ ਕੁਝ ਹੁੰਦਾ ਸਿਰਫ 2 ਘੰਟਿਆਂ ਵਿੱਚ।
ਜੀ
ਪੰਜਾਬ ਪੁਲਿਸ ਜਿਹੜੀ ਕਿ ਦੋ ਫਾਰਮ ਹਾਊਸ ਤੇ ਪਹੁੰਚਦੀ ਹੈ ਚੋਰੀ ਤੋਂ ਬਾਅਦ, ਉਹ Chandigarh ਫਾਰਮ ਹਾਊਸ ਨੂੰ ਵੀ ਬਚਾ ਨਹੀਂ ਪਾਉਂਦੇ, ਜਿਹੜਾ ਕਿ ਸਿਰਫ 15 ਕਦਮ ਦੀ ਦੂਰੀ ਤੇ ਹੈ ਪੰਜਾਬ ਦੇ ਫਾਰਮ ਹਾਊਸ ਤੋਂ।
ਜੀ। ਯਾਨੀ ਸ਼ਵੇਤਾ, ਜੇ ਪੰਜਾਬ ਪੁਲਿਸ ਦੇ ਹੱਥ ਖਾਲੀ ਨੇ, ਅਜੇ ਤੱਕ ਪੰਜਾਬ ਪੁਲਿਸ ਦੇ ਹੱਥ ਕੁਝ ਨਹੀਂ ਲੱਗਾ।
ਨਾ ਤਾਂ ਪੰਜਾਬ ਪੁਲਿਸ ਦੇ ਹੱਥ ਲੱਗਿਆ ਤੇ ਨਾ ਹੀ Chandigarh ਪੁਲਿਸ ਦੇ ਹੱਥ ਲੱਗਿਆ। ਇਸ ਸਾਰੀ ਵਾਰਦਾਤ ਦੇ ਤਕਰੀਬਨ ਅੱਧੇ ਘੰਟੇ ਅੰਦਰ Chandigarh ਪੁਲਿਸ ਨੂੰ ਵੀ ਫੋਨ ਕਰ ਦਿੱਤਾ ਗਿਆ ਸੀ, ਲੇਕਿਨ ਦੋਨੋਂ ਹੀ ਪੁਲਿਸ ਨੂੰ ਕੁਝ ਨਹੀਂ ਹੱਥ ਲੱਗਿਆ।
ਜੀ
ਇਹ ਵੀ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਗੈਂਗ ਹੈ ਕੱਛਾਧਾਰੀ ਗੈਂਗ ਹੋ ਸਕਦਾ ਹੈ। 4 ਸਾਲ ਪਹਿਲਾਂ ਵੀ ਇਸੀ ਥਾਂ ਤੇ ਇੱਕ ਹੋਰ ਫਾਰਮ ਹਾਊਸ ਵਿੱਚ ਇਸੀ ਤਰ੍ਹਾਂ ਦੀ ਘਟਨਾ ਵਾਪਰੀ ਸੀ, ਲੇਕਿਨ ਉਸ ਸਮੇਂ ਤੋਂ ਹੀ ਕੁਝ ਕੀਤਾ ਨਹੀਂ ਗਿਆ ਤੇ ਅੱਜ ਇੱਕ ਵਾਰ ਫਿਰ ਉਹ ਗੈਂਗ ਐਕਟਿਵ ਹੋਇਆ।
ਜੀ।
3 ਫਾਰਮ ਹਾਊਸ ਤੇ ਚੋਰੀ ਹੋ ਗਈ ਹੈ, ਲੇਕਿਨ ਅਜੇ ਵੀ ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ।